ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਲੁੱਟ ਖੋਹ ਤੇ ਚੋਰੀ ਦੀਆਂ ਵਾਰਦਾਤਾਂ ਆਏ ਦਿਨ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਇਸੇ ਵਿਚਾਲੇ ਬਠਿੰਡਾ ਪੁਲਿਸ ਵੀ ਮੁਸਤੈਦ ਹੋ ਚੁੱਕੀ ਹੈ। ਤੇ ਦੱਸ ਦਈਏ ਕਿ ਇਸੇ ਦਰਮਿਆਨ ਇੱਕ ਵਿਅਕਤੀ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਸੀ ਕਿ ਉਹ ਮੈਗਾ ਮਾਰਟ ਵਿਖੇ ਕਿਸੇ ਕੰਮ ਲਈ ਜਾਂਦਾ ਹੈ ਤੇ ਉਸਦਾ ਮੋਟਰਸਾਈਕਲ ਉੱਥੋਂ ਚੋਰੀ ਹੋ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਜਿਹੜੇ ਦੋ ਬਦਮਾਸ਼ ਨੇ ਇਹਨਾਂ ਨੂੰ ਕਾਬੂ ਕੀਤਾ ਤੇ ਇਹਨਾਂ ਕੋ- ਕੋਲੋਂ ਜਿਹੜਾ ਮੋਟਰਸਾਈਕਲ ਹੈ ਚੋਰੀ ਦਾ ਉਹ ਬਰਾਮਦ ਹੋਇਆ ਤੇ ਅਗਲੀ ਪੁੱਛਗਿੱਛ ਇਹਨਾਂ ਤੋਂ ਕੀਤੀ ਜਾ ਰਹੀ ਹੈ। ਤਾਂ ਪੁਲਿਸ ਦਾ ਇਹ ਕਹਿਣਾ ਹੈ ਕਿ ਇਹਨਾਂ ਦੋਵੇਂ ਬਦਮਾਸ਼ਾਂ ਤੋਂ ਪੁੱਛਗਿੱਛ ਦੇ ਦੌਰਾਨ ਹੋਰ ਵੱਡੇ ਖੁਲਾਸਿਆਂ ਦੀ ਵੀ ਉਮੀਦ ਹੈ ਕਿ ਆਖਰ ਇਹਨਾਂ ਦੇ ਵੱਲੋਂ ਕਿੱਥੋਂ ਕਿੱਥੇ ਕੀ ਚੋਰੀ ਕੀਤੀ ਗਈ ਹੈ, ਕਿੰਨੇ ਕੁ ਵਾਹਨ ਇਹਨਾਂ ਦੇ ਵੱਲੋਂ ਚੋਰੀ ਕਰਕੇ ਹੁਣ ਤੱਕ ਵੇਚੇ ਗਏ ਨੇ। ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਿਹੜੀ ਤਫਤੀਸ਼ ਹੈ ਉਹ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਇਹ ਵੱਡੀ ਹੈਰਾਨੀ ਦੀ ਗੱਲ ਹੈ ਕਿ ਆਏ ਦਿਨ ਹੀ ਲੁੱਟ-ਖੋਹ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ, ਪਰ ਉੱਧਰ ਹੀ ਪੁਲਿਸ ਦੀ ਕਾਰਗੁਜ਼ਾਰੀ ਵੀ ਸ਼ਲਾਘਾਯੋਗ ਹੈ।
ਹਾਂਜੀ ਸਰ, ਅੱਜ ਮੋਟਰਸਾਈਕਲ ਚੋਰ ਫੜੇ ਗਏ, ਕੀ ਕਹਿਣਾ ਚਾਹੁੰਦੇ?
ਹਾਂਜੀ, ਕੋਤਵਾਲੀ ਪੁਲਿਸ ਪਾਸ ਪਾਸ ਚੇਤ ਸਿੰਘ ਵਾਸੀ ਲਾਲਿਆਣੇ ਨੇ ਇੱਕ ਸ਼ਿਕਾਇਤ ਦਰਜ ਕਰਾਈ ਸੀ ਕਿ ਉਹ ਮੈਗਾ ਮਾਰਟ ਵਿ- ਵਿਖੇ ਕੰਮ ਆਇਆ ਸੀ ਤੇ ਉਸ ਦਾ ਮੋ- ਮੋਟਰਸਾਈਕਲ ਚੋਰੀ ਹੋ ਗਿਆ ਸੀ। ਉਸ ਤੇ ਅਸੀਂ ਐਫ ਆਈ ਆਰ ਨੰਬਰ ਉਨੱਤੀ ਕਿਹੜੀ ਦਰਜ ਕੀਤੀ ਸੀ ਚੋਰੀ ਦੇ ਤਹਿਤ। ਉਸ ਦੇ ਵਿੱਚ ਕੋਤਵਾਲੀ ਪੁਲਿਸ ਦੇ ਅਧੀਨ ਪੈਂਦੀ ਚੌਂਕੀ ਸਿਵਲ ਹਸਪੀਟਲ ਏਐਸਆਈ ਧਰਮ ਸਿੰਘ ਚਾਰਜ ਨੇ ਕਾਰਵਾਈ ਕਰਦੇ ਹੋਏ ਦੋ ਦੋਸ਼ੀਆਂ ਨੂੰ ਟਰੇਸ ਕਰਦੇ ਹੋਏ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦਾ ਨਾਮ ਰਘੂਨੰਦਨ ਅਤੇ ਬੌਬੀ ਹੈ, ਜਿਹੜੇ ਕਿ ਕੋਤਵਾਲੀ ਸਟੇਸ਼ਨ ਦੇ ਹੀ ਏਰੀਏ ਦੇ ਰਹਿਣ ਵਾਲੇ ਆ, ਤੇ ਉਹਨਾਂ ਨੂੰ ਅੱਜ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾ ਰਿਹਾ ਤੇ ਉਮੀਦ ਹੈ ਕਿ ਉਹਨਾਂ ਤੋਂ ਹੋਰ ਰਿਕਵਰੀ ਹੋਣ ਦੀ ਵੀ ਆਸ ਹੈ।
ਅਹ ਪੁਲਿਸ ਕਰਮਚਾਰੀਆਂ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜਿਵੇਂ ਕੁਛ ਹੀ ਸਮੇਂ ਵਿੱਚ ਇਹ ਬਰਵਾ- ਬਰਾਮਦ ਕਰ
ਆ ਬਿਲਕੁਲ ਜੀ, ਇਸ ਨੂੰ ਅਹ, ਪੁਲਿਸ ਨੇ, ਕੋਤਵਾਲੀ ਪੁਲਿਸ ਨੇ ਬਹੁਤ ਮੁਸਤੈਦੀ ਦੇ ਨਾਲ ਕਿਹੜਾ ਹੈਗਾ ਪਰਚਾ ਦਰਜ ਕਰਨ ਤੋਂ ਬਾਅਦ ਉਸ ਨੂੰ ਲੀਡਸ ਦੇ ਆਧਾਰ ਤੇ ਕਿਹੜਾ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈਗਾ। ਇਸ ਲਈ ਕਿਹੜਾ ਪੁਲਿਸ ਦੀ ਭੂਮਿਕਾ ਕਿਹੜੀ ਕਾਫੀ ਚੌਂਕੀ ਸਿਵਲ ਹਸਪੀਟਲ ਦੀ ਸ਼ਲਾਘਾਯੋਗ ਹੈ।
ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ?
ਆ ਬਿਲਕੁਲ ਜੀ, ਕਿਹੜਾ ਰਘੂਨੰਦਨ ਹੈਗਾ ਇਸ ਤੇ ਪਹਿਲਾਂ ਕਾਫੀ ਮੁਕੱਦਮੇ ਚੋਰੀ ਦੇ ਦਰਜ ਹੈ। ਇਸ ਇਸ ਲਈ ਅਸੀਂ ਇੱਕ ਇਸ ਦੇ ਵਿੱਚ ਸਪੈਸ਼ਲ ਜੋ ਬੀਐਨਐਸ ਦੇ ਤਹਿਤ ਧਾਰਾ ਆਉਂਦੀ ਹੈ ਤਿੰਨ ਸੌ ਸਤਾਰਾਂ ਦੀ ਧਾਰਾ ਨੂੰ ਦਰਜ ਕੀਤਾ ਹੈ, ਤਾਂ ਕਿ ਕਿਹੜੇ ਲਗਾਤਾਰ ਦੋਸ਼ੀ ਕਿਹੜੇ ਇਸ ਤਰ੍ਹਾਂ ਦਾ ਜੁਰਮ ਕਰਦੇ ਹਨ ਉਹਨਾਂ ਤੇ ਨੱਥ ਪਾਈ ਜਾ ਸਕੇ ਤੇ ਲੰਬੇ ਸਮੇਂ ਤੱਕ ਕਿਹੜਾ ਹੈਗਾ ਉਹਨਾਂ ਨੂੰ ਇਸ ਇਸ ਚੀਜ਼ ਤੋਂ ਰੋਕਿਆ ਜਾ ਸਕੇ।
ਇਹ ਵੀ ਪਤਾ ਲੱਗਾ ਵੀ ਪੀਓ ਸੀ ਦਾ ਵੀ ਪਹਿਲਾਂ ਹੁਣੇ ਫੜ ਕੇ ਦਿੱਤਾ ਗਿਆ ਸੀ।
ਆ ਬਿਲਕੁਲ ਜੀ, ਉਹ ਪਹਿਲਾਂ ਵੀ ਉਹ ਤੇ ਕਿਹੜੇ ਦਰਜ ਮੁਕੱਦਮੇ ਆ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਉਸ ਦੇ ਵਿੱਚ ਪੀਓ ਸੀਗਾ, ਇਸ ਨੂੰ ਕੁਝ ਦਿਨ ਪਹਿਲਾਂ ਹੀ ਕਿਹੜਾ ਹੈਗਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ।